ਜਿੱਥੇ ਹੁਸ਼ਿਆਰ ਹੋਣਾ ਹੁਸ਼ਿਆਰ ਹੋ, ਜਿੱਥੇ ਭੋਲੇ ਹੋਣਾ ਉੱਥੇ ਭੋਲੇ ਹੋ। ਹਾਲੇਲੂਇਆ। ਦੋਵੇਂ ਚੀਜ਼ਾਂ ਸਾਡੇ ਵਿੱਚ ਹੋਣੀਆਂ ਜ਼ਰੂਰੀ। ਪ੍ਰਭੂ ਯਿਸੂ ਮਸੀਹ ਨੇ ਆਪਣੇ ਰਸੂਲਾਂ ਨੂੰ ਚੁਕੰਨੇ ਕੀਤਾ। ਉਹਨਾਂ ਨੇ ਪੁੱਛਿਆ, ਉਹਨੇ ਦੱਸਿਆ। ਪ੍ਰਭੂ ਨੇ ਕਿਹਾ ਤੁਸੀਂ ਚੌਕਸ ਰਹੋ। ਪ੍ਰਭੂ ਨੇ ਅੱਗੋਂ ਦੱਸਣਾ ਸ਼ੁਰੂ ਕਰਤਾ ਕਿਹੜੀ ਚੀਜ਼ ਤੋਂ ਚੌਕਸ ਰਹਿਣਾ, ਭੁਲਾਵੇ ਵਿੱਚ ਨਾ ਆਓ। ਭੁਲਾਵਾ ਮੀਨਜ਼ ਕੀ? ਭੁਲੇਖਾ ਪਾਉਣਾ, ਝੂਠ ਮੂਠ ਦੀਆਂ ਗੱਲਾਂ ਦੱਸ ਕੇ ਤੁਹਾਨੂੰ ਭੁਲੇਖੇ ਵਿੱਚ ਪਾ ਦੇਣਾ। ਮਤਲਬ ਕਿ ਜਿਹੜਾ ਅੱਜ ਸਿਸਟਮ ਚੱਲ ਰਿਹਾ ਭੁਲੇਖੇ ਦਾ, ਪ੍ਰਭੂ ਕਹਿੰਦਾ ਤੁਸੀਂ ਭੁਲੇਖੇ ਵਿੱਚ ਨਹੀਂ। ਇਹ ਟੌਪਿਕ ਬੜਾ ਹਲਕਾ ਨਹੀਂਗਾ, ਸੇਵਕਾਂ ਲਈ ਵੀ ਹੈ, ਤੁਹਾਡੇ ਲਈ ਵੀ। ਮੈਂ ਸੇਵਾ ਕਰ ਰਿਹਾ, ਪ੍ਰਭੂ ਮੈਨੂੰ ਵੀ ਕਹਿ ਰਿਹਾ ਤੇ ਤੁਹਾਨੂੰ ਵੀ ਕਹਿ ਰਿਹਾ। ਪ੍ਰਭੂ ਕਹਿੰਦਾ ਤੁਸੀਂ ਚੌਕਸ ਰਹੋ, ਕਹਿੰਦਾ ਤੁਹਾਨੂੰ ਕੋਈ ਭੁਲਾਵੇ ਵਿੱਚ ਪਾ ਨਾ ਦੇਵੇ। ਫਿਰ ਕਹਿੰਦਾ ਮੇਰਾ ਨਾਮ ਧਾਰ ਕੇ ਬਹੁਤ ਲੋਕ ਆਉਣਗੇ ਕਿ ਮੈਨੂੰ ਯਿਸੂ ਮਸੀਹ ਨੇ ਘੱਲਿਆ, ਤੇ ਬਹੁਤਿਆਂ ਨੂੰ ਕੀ ਕਰਨਗੇ ਜੀ? ਭੁਲਾਵੇ ਵਿੱਚ ਪਾ ਦੇਣਗੇ। ਕੌਣ ਪਾਉਣਗੇ? ਜਿਹੜੇ ਕਹਿਣਗੇ ਅਸੀਂ ਮਸੀਹ। ਨਾ ਦੂਜਾ ਧਰਮ, ਹਿੰਦੂ, ਸਿੱਖ, ਕੋਈ ਧਰਮ ਨਹੀਂ, ਸਿਰਫ ਜਿਹੜੇ ਮਸੀਹ ਹੋਣਗੇ ਉਹ ਭੁਲਾਵੇ।